ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ AnmolGill ਤੇ ਅੱਜ ਆਪਾਂ ਗੱਲ ਕਰਾਂਗੇ ਮੱਕੀ ਯੁੱਧ ਦੀ। ਮੱਕੀ ਯੁੱਧ ਜਿਹੜਾ ਕਿ ਇੰਡੀਆ ਤੇ ਯੂਐਸ ਦੇ ਵਿਚਾਲੇ ਛਿੜ ਚੁੱਕਾ ਆ। ਪਿੱਛੇ ਜਿਹੇ ਡੋਨਲਡ ਟਰੰਪ ਦੇ ਇੱਕ ਬਹੁਤ ਸੀਨੀਅਰ ਅਧਿਕਾਰੀ ਨੇ ਬਿਆਨ ਦਿੱਤਾ ਕਿ ਇੰਡੀਆ ਸਾਨੂੰ ਇੰਨੀਆਂ ਚੀਜ਼ਾਂ ਵੇਚਦਾ ਵਾ, ਪਰ ਸਾਡੇ ਤੋਂ ਮੱਕੀ ਕਾਹਤੋਂ ਨਹੀਂ ਖਰੀਦਦਾ। ਯੂਨਾਈਟਿਡ ਸਟੇਟਸ ਨੇ ਪਹਿਲਾਂ ਹੀ ਇੰਡੀਆ ਤੇ ਯਾਨੀ ਕਿ ਪੰਜਾਹ ਪਰਸੈਂਟ ਟੈਰਿਫ ਲਾਇਆ ਹੋਇਆ ਵਾ ਕਿ ਇੰਡੀਆ ਦੀ ਜਿੰਨੀ ਐਕਸਪੋਰਟ ਹੁੰਦੀ ਆ ਤਾਂ ਪੰਜਾਹ ਪਰਸੈਂਟ ਟੈਰਿਫ ਅਮਰੀਕਾ ਨੂੰ ਦੇਣਾ ਪੈਂਦਾ ਆ। ਸੋ ਹੁਣ ਜਿਹੜੀ ਅਮਰੀਕਾ ਦੀ ਅੱਖ ਉਹ ਹੈਗੀ ਆ ਇੰਡੀਆ ਦੀ ਐਗਰੀਕਲਚਰ ਮਾਰਕੀਟ ਤੇ, ਕਿਉਂਕਿ ਇੰਡੀਆ ਦੀ ਆਬਾਦੀ ਯਾਨੀ ਕਿ ਬਹੁਤ ਜ਼ਿਆਦੀ ਆ ਤੇ ਇੰਡੀਆ ਵਿੱਚ ਐਗਰੀਕਲਚਰ ਪ੍ਰੋਡਕਟਸ ਦੇ ਬਹੁਤ ਜ਼ਿਆਦਾ ਮੌਕੇ ਆ। ਤੇ ਆਪਣੀ ਇੰਡੀਆ ਸਰਕਾਰ ਨੇ ਅਮਰੀਕਾ ਦੇ ਪ੍ਰੋਡਕਟਸ ਤੇ ਐਗਰੀਕਲਚਰ ਤੇ ਬੈਨ ਲਾਇਆ ਹੋਇਆ ਵਾ, ਕਿਉਂਕਿ ਜੇ ਅਮਰੀਕਾ ਦੇ ਪ੍ਰੋਡਕਟਸ ਨੂੰ ਅਲਾਓ ਕਰ ਦਿੱਤਾ ਤਾਂ ਇਹਨਾਂ ਨੇ ਇੰਡੀਆ ਦੀਆਂ ਲੋਕਲ ਮਾਰਕੀਟ ਨੂੰ ਖਾ ਜਾਣਾ ਵਾ। ਦੇਖੋ, ਯੂਐਸ ਦੀ ਜਿਹੜੀ ਲੀਡਰਸ਼ਿਪ ਆ ਉਹ ਇਹ ਚਾਹੁੰਦੀ ਆ ਕਿ ਇੰਡੀਆ ਆਪਣੀ ਮਾਰਕੀਟ ਐਗਰੀਕਲਚਰ ਪ੍ਰੋਡਕਟਸ ਦੀ ਖੋਲ੍ਹ ਦੇਵੇ, ਕਿਉਂਕਿ ਜਿਹੜਾ USA ਆ ਉਹ ਦੁਨੀਆ ਦਾ ਸਭ ਤੋਂ ਵੱਡਾ ਮੱਕੀ ਦਾ ਪ੍ਰੋਡਿਊਸਰ ਆ। ਯੂਐਸ ਨੇ ਪਿਛਲੇ ਸਾਲ ਵਿੱਚ ਲਗਭਗ ਪੰਦਰਾਂ ਬਿਲੀਅਨ ਡਾਲਰ ਦੀ ਜਿਹੜੀ ਮੱਕੀ ਐਕਸਪੋਰਟ ਕੀਤੀ ਆ ਤੇ ਉਹਨਾਂ ਨੂੰ ਪਤਾ ਵਾ ਵੀ ਇੰਡੀਆ ਦੀ ਆਬਾਦੀ ਬਹੁਤ ਜ਼ਿਆਦੀ ਆ। ਲਗਭਗ ਪਿਛਲੇ ਸਾਲ ਪੰਜ ਬਿਲੀਅਨ ਡਾਲਰ ਦੀ ਮੱਕੀ ਇਹਨਾਂ ਨੇ ਮੈਕਸੀਕੋ ਨੂੰ ਐਕਸਪੋਰਟ ਕੀਤੀ ਆ। ਤੇ ਯੂਐਸ ਦਾ ਕਹਿਣਾ ਵਾ ਜੇ ਮੈਕਸੀਕੋ ਪੰਜ ਬਿਲੀਅਨ ਡਾਲਰ ਦੀ ਮੱਕੀ ਲੈ ਸਕਦਾ ਤਾਂ ਇੰਡੀਆ ਤਾਂ ਬਹੁਤ ਵੱਡਾ ਫਿਰ ਵੀ। ਤੇ ਦੂਸਰੇ ਪਾਸੇ ਇਹਦਾ ਇੱਕ ਪੱਖ ਇਹ ਵੀ ਆ ਕਿ ਜਿਹੜੇ ਅਮਰੀਕਾ ਦੇ ਕਿਸਾਨ ਆ ਉਹ ਜ਼ਿਆਦਾਤਰ ਰਿਪਬਲਿਕਨ ਵੋਟਰ ਆ, ਉਹ ਜ਼ਿਆਦਾਤਰ ਪਿੰਡਾਂ ਵਿੱਚ ਰਹਿੰਦੇ ਆ, ਉਹ ਟਰੰਪ ਦੀ ਪਾਰਟੀ ਨੂੰ ਵੋਟ ਕਰਦੇ ਆ। ਸੋ ਉਹਨਾਂ ਨੂੰ ਖੁਸ਼ ਕਰਨ ਵਾਸਤੇ ਟਰੰਪ ਵੱਲੋਂ ਇੰਡੀਆ ਤੇ ਲਗਾਤਾਰ ਦਬਾਅ ਬਣਾਇਆ ਜਾ ਰਿਹਾ ਵਾ ਕਿ ਜੇ ਇੰਡੀਆ ਨੇ ਮੱਕੀ ਵਾਲੀ ਮਾਰਕੀਟ ਨਾ ਖੋਲ੍ਹੀ ਤਾਂ ਟੈਰਿਫ ਨੂੰ ਹੋਰ ਵਧਾਇਆ ਵੀ ਜਾ ਸਕਦਾ ਆ। ਸੋ ਦੋਸਤੋ, ਜਿਵੇਂ ਕਿ ਆਪਾਂ ਜਾਣਦੇ ਹੀ ਹਾਂ ਕਿ ਅਮਰੀਕਾ ਨੇ ਪਹਿਲਾਂ ਹੀ ਪੰਜਾਹ ਪਰਸੈਂਟ ਟੈਰਿਫ ਆਪਣੇ ਇੰਡੀਆ ਤੇ ਲਾਇਆ ਹੋਇਆ ਵਾ ਤੇ ਇੰਨਾ ਟੈਰਿਫ ਯਾਨੀ ਕਿ ਸਹਿਣਾ ਇੰਡੀਆ ਲਈ ਬਹੁਤ ਔਖਾ ਵਾ ਲੰਮੇ ਟਾਈਮ ਲਈ। ਇੰਡੀਆ ਦਾ ਇਕਨੋਮਿਕ ਲੋਸ ਬਹੁਤ ਜ਼ਿਆਦਾ ਹੋ ਜਾਣਾ ਵਾ ਲੌਂਗ ਪੀਰੀਅਡ ਟਾਈਮ ਵਿੱਚ। ਸੋ ਇੱਥੇ ਇੰਡੀਆ ਦੀ ਗੌਰਮੈਂਟ ਦੀ ਜਿਹੜੀ ਪੋਜੀਸ਼ਨ ਆ ਉਹ ਬਹੁਤ ਜ਼ਿਆਦੀ ਫਸ ਚੁੱਕੀ ਆ, ਕਿਉਂਕਿ ਅਗਰ ਜੇ ਇੰਡੀਆ ਦੀ ਜਿਹੜੀ ਗੌਰਮੈਂਟ ਆ ਉਹ ਐਗਰੀਕਲਚਰ ਨੂੰ Import ਨਹੀਂ ਕਰਦੀ ਯੂਐਸ ਤੋਂ ਤਾਂ ਉਹ ਟੈਰਿਫ ਹੋਰ ਲਗਾ ਸਕਦੇ ਆ। ਪਰ ਜੇਕਰ ਯਾਨੀ ਕਿ ਮਨਜ਼ੂਰ ਕਰ ਲੈਂਦੀ ਆ ਤਾਂ ਇੰਡੀਆ ਖਾਸ ਕਰ ਪੰਜਾਬ ਦੇ ਕਿਸਾਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਜਾਣਾ ਵਾ, ਕਿਉਂਕਿ ਜਿਹੜੀ ਮੱਕੀ ਦੀ ਮਾਰਕੀਟ ਆ ਓਪਨ ਮਾਰਕੀਟ ਨਾਲ ਹੀ ਖਰੀਦ ਹੁੰਦੀ ਆ। ਤੇ ਜੇ ਬਾਹਰੋਂ ਮੱਕੀ ਇੰਡੀਆ ਚ ਆਉਂਦੀ ਆ, ਇੱਕ ਤਾਂ ਉਹ ਮੱਕੀ ਜਿਹੜੀ ਆ ਉਹ ਕੁਆਲਿਟੀ 'ਚ ਵਧੀਆ ਹੋਊਗੀ ਆਪਣੇ ਪੰਜਾਬ ਨਾਲੋਂ, ਕਿਉਂਕਿ ਆਪਣੇ ਪੰਜਾਬ ਵਿੱਚ ਯਾਨੀ ਕਿ ਪਤਾ ਹੀ ਆ ਆਪਾਂ ਨੂੰ ਕੈਮੀਕਲ ਬਹੁਤ ਜ਼ਿਆਦਾ ਪੈਂਦਾ ਆ।
ਤੇ ਦੂਜਾ ਯਾਨੀ ਕਿ ਅਮਰੀਕਾ 'ਚ ਪ੍ਰੋਡਕਸ਼ਨ ਜ਼ਿਆਦਾ ਹੁੰਦੀ ਆ ਤੇ ਕੋਸਟ ਘੱਟ ਆ। ਉਹਨੇ ਆਪਣੇ ਯਾਨੀ ਕਿ ਪੰਜਾਬ ਦੀ ਮੱਕੀ ਨੂੰ ਖਾ ਜਾਣਾ ਵਾ ਉਹਨਾਂ ਨੇ। ਪੰਜਾਬ ਦੀ ਮੱਕੀ ਦੀ ਡਿਮਾਂਡ ਬਹੁਤ ਘੱਟ ਜਾਣੀ ਆ ਤੇ ਜਿਸ ਕਰਕੇ ਕਿਸਾਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਜਾਣਾ। ਸੋ ਇਹ ਜਿਹੜਾ ਫੈਸਲਾ ਮੱਕੀ ਦੇ ਰਿਗਾਰਡਿੰਗ ਲੈਣਾ ਆਪਣੇ ਪ੍ਰਾਈਮ ਮਿਨਿਸਟਰ ਸਾਹਿਬ ਨੇ, ਇਹ ਯਾਨੀ ਕਿ ਸਮੇਂ ਦੇ ਗਰਭ 'ਚ ਹੀ ਆ ਹਜੇ, ਕਿਉਂਕਿ ਜਿਹੜਾ ਪੰਜਾਹ ਪਰਸੈਂਟ ਟੈਰਿਫ ਆਪਣੇ ਇੰਡੀਆ ਤੇ ਲੱਗਾ ਹੋਇਆ ਵਾ, ਉਹਨੂੰ ਸਹਿਣਾ ਬਹੁਤ ਔਖਾ ਇੰਡੀਆ ਇਕੋਨਮੀ ਲਈ। ਤਾਂ ਹੋ ਸਕਦਾ ਕਿ ਇਹ ਮਾਰਕੀਟ ਇੰਡੀਆ ਵੱਲੋਂ ਖੋਲ੍ਹ ਦਿੱਤੀ ਜਾਵੇ ਐਗਰੀਕਲਚਰ ਦੀ, ਤਾਂ ਇਸ ਕਰਕੇ ਇੰਡੀਆ ਦੇ ਕਿਸਾਨਾਂ ਨੂੰ ਇਹਦਾ ਬਹੁਤ ਜ਼ਿਆਦਾ ਨੁਕਸਾਨ ਸਹਿਣਾ ਪੈ ਸਕਦਾ ਹੈ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।